ਇਹ ਕਿਵੇਂ ਲੰਗ ਜੀ ਮਾਰਦਾ ਤੁਰਿਆ ਆਉਂਦਾ? ਕੀ ਗੱਲ ਹੋ ਗਈ ਯਾਰ, ਲੰਗ ਮਾਰਦਾ ਉਹਨਾਂ?
ਉਹ ਲੰਗ ਮਾਰਨੀ ਆ ਭਰਾਵਾ, ਕੀ ਕਰਾਂ, ਜਾੜ ਦੁਖਦੀ ਆ ਯਾਰ।
ਉਹ ਸਾਲਿਆ, ਦੁੱਖ ਦੀ ਤੇਰੀ ਜਾੜ ਆ ਯਾਰ, ਮਾਰੀ ਤੂੰ ਲੰਗ ਜਾਨਾ।
ਅੱਛਾ ਬਾਈ।
ਉਹ ਜਾੜ ਦੁਖਦੀ ਤੋਂ ਹੱਥ ਇੱਥੇ ਹੁੰਦਾ ਨਾ ਕਿ ਇੱਥੇ।
ਬਸ ਠੀਕ ਆ ਬਾਈ, ਹੁਣ ਨਹੀਂ ਮਾਰਦੇ, ਇੱਥੇ ਹੀ ਠੀਕ ਆ ਬਾਈ, ਦਾੜ ਦਰਦ ਕਰਦੀ ਬਾਈ।
ਕੰਮ ਕੀ ਆਇਆ ਸੀ ਤੂੰ?
ਉਹ ਬਾਈ, ਮੈਂ ਤਾਂ ਤੇਰੇ ਵਾਸਤੇ ਖੁਸ਼ਖਬਰੀ ਲੈ ਕੇ ਆਇਆ ਵਾਂ, ਬਹਿ ਕੇ ਦੱਸਦਾ ਤੈਨੂੰ।
ਕੀ ਖੁਸ਼ਖਬਰੀ ਆ, ਕੀ ਕਹਿੰਦਾ ਸੀ ਤੂੰ?
ਉਹ ਪਤੰਦਰਾ, ਮੈਂ ਖੁਸ਼ਖਬਰੀ ਇਹ ਲੈ ਕੇ ਆਇਆ ਵਾਂ, ਸਰਕਾਰ ਨੇ ਨਵੀਂ ਸਕੀਮ ਕੱਢੀ ਆ।
ਕੀ?
Women ਛਿੱਤਰ ਸਕੀਮ।
Women ਛਿੱਤਰ ਸਕੀਮ।
ਹਾਂ। ਸਕੀਮ ਮਤਲਬ ਬੁੜੀਆਂ ਦਾ ਕੁਟਾਪਾ।
ਇੱਕ ਕੁੜੀਆਂ ਦਾ ਕੁੱਟ ਕਟਾਪਾ।
ਹਾਂ, ਇਹ ਇਹ ਉਹਨਾਂ ਵਾਸਤੇ ਆ ਵੀ ਜਿਹੜੇ ਬੰਦੇ ਘਰ ਵਾਲੀਆਂ ਦੇ ਮੂਹਰੇ ਬੋਲ ਨਹੀਂ ਸਕਦੇ, ਗੁੱਸਾ ਅੰਦਰ ਹੀ ਅੰਦਰ ਪੀ ਜਾਂਦੇ ਆ, ਘਰ ਵਾਲੀਆਂ ਤੋਂ ਡਰਦੇ ਆ ਤੇ ਅੰਦਰ ਹੀ ਅੰਦਰ ਗੁੱਸਾ ਪੀ ਕੇ ਸੁੱਕਦੇ ਜਾਂਦੇ ਆ, ਜਿਵੇਂ ਤੂੰ।
ਹਾਂ, ਤੇਰੇ ਕਹਿਣ ਦਾ ਕੀ ਮਤਲਬ ਹੈ?
ਉਹ ਉਹ ਮੇਰੀ ਗੱਲ ਸੁਣ ਲਾ, ਮੈਂ ਜਾਣਦਾ ਹੀ ਆ ਸਾਰਾ, ਪੂਰੀ ਗੱਲ ਸੁਣ ਲਾ ਧਿਆਨ ਨਾਲ।
ਚੱਲ ਦੱਸ।
ਬਾਈ, ਇਹਦੇ ਵਿੱਚ ਸਕੀਮ ਦੇ ਵਿੱਚ ਘੰਟੇ ਦੇ ਹਿਸਾਬ ਨਾਲ ਤੁਹਾਨੂੰ ਬੁੜੀ ਮਿਲੂਗੀ, ਇੱਕ ਘੰਟੇ ਦੇ ਹਿਸਾਬ ਨਾਲ ਪੈਸੇ ਲਊਗੀ ਉਹ।
ਓਏ ਕੀ ਕਿਹਜੀਆਂ ਤੂੰ ਨੈਗੇਟਿਵ ਗੱਲਾਂ ਕਰਨ ਡਿਆ ਓਏ?
ਉਹ ਪੂਰੀ ਗੱਲ ਸੁਣ ਲੈ, ਪੁੱਠੇ ਪਾਸੇ ਨਾਲ ਗੱਲ ਲੈ ਕੇ ਜਾਇਆ ਕਰ।
ਹਾਂ,
ਘੰਟੇ ਦੇ ਹਿਸਾਬ ਨਾਲ ਸੋਤੋਂ ਪੈਸੇ ਲਊਗੀ, ਤੁਹਾਡੇ ਮੂਹਰੇ ਬਹਿ ਜਾਣਾ ਉਹਨੇ। ਘਰ ਵਾਲੀ ਦਾ ਜਿੰਨਾ ਗੁੱਸਾ ਮਰਜ਼ੀ ਕੱਢ ਲਾ, ਜਿੰਨੀਆਂ ਮਰਜ਼ੀ ਉਹਨੂੰ ਗਾਲਾਂ ਕੱਢ ਲਾ, ਉਹਨੇ ਕੁਛ ਨਹੀਂ ਕਹਿਣਾ, ਉਹਨੇ ਤਾਂ ਆਪਦੇ ਘੰਟੇ ਦੇ ਹਿਸਾਬ ਨਾਲ ਪੈਸੇ ਲੈਣੇ ਤੋਂ।
ਥੋੜਾ ਜਿਹਾ ਗੁੱਸਾ ਹੋਰ ਹੋਵੇ, ਧੱਕੇ ਧੁੱਕੇ ਮਾਰਨੇ ਹੋਣ ਫੇਰ?
ਹਾਂ, ਫੇਰ ਜੇ ਥੋੜਾ ਜਿਹਾ ਹੋਰ ਗੁੱਸਾ ਤਾਂ ਫਿਰ ਉਹੋ ਜਿਹੇ ਪੈਸੇ ਲੱਗ ਜਾਣਗੇ।
ਜੇ ਥੋੜਾ ਜਿਹਾ ਹੋਰ ਹੋਵੇ ਵੀ ਗੁੱਬ ਗੁਬਾਟ ਟਕਾ ਕੇ ਕੱਢਣਾ ਹੋਵੇ ਯਾਰ।
ਹਾਂ, ਮਤਲਬ ਕੁਟਾਪਾ ਕਰਨਾ ਹੋਵੇ, ਉਹਦੇ ਵਿੱਚ ਯਾਰ ਬੁੜੀ ਤੁਹਾਨੂੰ ਥੋੜੀ ਜੀ ਸਾਹ ਵਰਗੀ ਮਿਲੂਗੀ, ਮੋਟੀ ਜੀ, ਮਤਲਬ ਕੁਟਾਪਾ ਸਹਿ ਲਵੇ।
ਹਾਂ, ਤਸੱਲੀ ਕਰਨੀ ਉਹ ਮਨ ਦੀ। ਹਾਂ
ਦੂਜੀ ਗੱਲ ਇਹ ਆ, ਉਹਦੀ ਫੀਸ ਥੋੜੀ ਜਿਹੀ ਜ਼ਿਆਦਾ ਹੋਊ, ਤਿੱਗਣੀ ਫੀਸ ਹੋਊਗੀ ਤੇ ਟੁੱਟ ਭੱਜ ਬਾਈ ਤੁਹਾਡੀ।
ਹਾਂ, ਟੁੱਟ ਭੱਜ ਕਾਹਦੀ ਟੁੱਟ ਭੱਜ?
ਸਾਲਿਆ ਟੁੱਟ ਭੱਜ, ਜੇ ਮੇਰੇ ਤੇਰੇ ਵਰਗੇ ਨੇ ਚੱਕ ਕੇ ਘੋਟਣਾ ਘਾਟਣਾ ਮਾਰਿਆ ਤੇ ਉਹਦੀ ਲੱਤ ਬਾਂਹ ਟੁੱਟ ਗਈ, ਪੁੱਤ ਹਸਪਤਾਲ ਦਾ ਖਰਚਾ ਕੌਣ ਦੇਊ?